ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 3 ਮਹੀਨਿਆਂ ਤੋਂ ਮੈਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ। ਤਕਰੀਬਨ 80 ਅਸੈਂਬਲੀ ਹਲਕਿਆਂ 'ਚ ਮੈਂ ਹੋ ਕੇ ਆਇਆ, 3200 ਕਿਲੋਮੀਟਰ ਮੈਂ ਸਫ਼ਰ ਕੀਤਾ। ਜਿੱਥੇ ਵੀ ਗਿਆ, ਮੈਨੂੰ ਗਰੀਬ ਮਿਲੇ, ਕਿਸਾਨ ਮਿਲੇ, ਮਜ਼ਦੂਰ ਮਿਲੇ, ਵਪਾਰੀ ਮਿਲੇ। ਉਹਨਾਂ ਦੇ ਮਨ 'ਚ ਮੈਂ ਦੇਖਿਆ ਬਹੁਤ ਨਫ਼ਰਤ ਤੇ ਗੁੱਸਾ ਹੈ ਝਾੜੂ ਵਾਲੀ ਸਰਕਾਰ ਦੇ ਖਿਲਾਫ। ਝਾੜੂ ਵਾਲੀ ਪਾਰਟੀ ਨੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਸਰਕਾਰ ਬਣਾ ਲਈ, ਪਰ ਆ 3 ਸਾਲ ਬੁਰਾ ਹਾਲ ਕਰਤਾ ਪੰਜਾਬ ਦਾ। ਮੁੱਖ ਮੰਤਰੀ ਕਹਿਣ ਦੇ ਕੋਈ ਲਾਇਕ ਹੀ ਨਹੀਂ ਹੈ। ਮੁੱਖ ਮੰਤਰੀ ਪਤਾ ਨਹੀਂ ਕਿੱਥੇ ਰਹਿੰਦਾ ਹੈ। ਮੁੱਖ ਮੰਤਰੀ ਬਣਨਾ ਸੌਖਾ ਹੈ, ਪਰ ਜਿਹੜੀ ਜ਼ਿੰਮੇਵਾਰੀ ਨਿਭਾਉਣੀ ਬੜੀ ਔਖੀ ਹੈ। ਆ ਮੁੱਖ ਮੰਤਰੀ ਬਣੇ ਆ, ਜਿਵੇਂ ਕੋਈ ਸ਼ੌਂਕ ਹੁੰਦਾ ਨਾ, ਮੈਂ ਮੁੱਖ ਮੰਤਰੀ ਬਣ ਗਿਆ, ਉਹ ਇਹਨਾਂ ਨੇ ਆਪਣਾ ਸੁਪਨਾ ਪੂਰਾ ਕੀਤਾ ਹੈ। ਅਸਲੀ ਮੁੱਖ ਮੰਤਰੀ ਜੇ ਸੀ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ, ਜਿਹੜੇ ਮੁੱਖ ਮੰਤਰੀ ਬਣਦੇ ਸੀ ਸੇਵਾ ਕਰਨ ਵਾਸਤੇ। ਮੈਨੂੰ ਲੱਗਦਾ ਕੋਈ ਸ਼ਹਿਰ ਪਿੰਡ ਨਹੀਂ ਹੋਣਾ ਜਿੱਥੇ ਬਾਦਲ ਸਾਹਿਬ ਆਪ ਨਾ ਗਏ ਹੋਣ। ਜਦੋਂ ਸਰਕਾਰ ਹੁੰਦੀ ਸੀ, ਸਵੇਰੇ 5 ਵਜੇ ਉੱਠ ਕੇ 6 ਵਜੇ ਤੋਂ ਮੀਟਿੰਗਾਂ, ਲੋਕਾਂ ਦੇ ਵਿੱਚ ਬਹਿਣਾ ਸ਼ੁਰੂ ਕਰ ਦਿੰਦੇ। ਹਲਕਿਆਂ ਜਾਂਦੇ, ਪਿੰਡਾਂ ਜਾਂਦੇ, ਸ਼ਹਿਰਾਂ ਜਾਂਦੇ, ਮੰਡੀਆਂ ਜਾਂਦੇ, ਬਹਿ ਕੇ ਸਮੱਸਿਆ ਸਮਝਦੇ ਤੇ ਨਾਲ ਦੇ ਨਾਲ ਹੱਲ ਕਰਦੇ। ਆਹੀ ਕਾਰਨ ਹੈ ਪੰਜ ਵਾਰ ਮੁੱਖ ਮੰਤਰੀ ਬਣੇ। ਦੂਜੀ ਵੱਡੀ ਗੱਲ ਸੀ, ਉਹਨਾਂ ਦਾ ਨਿਸ਼ਾਨਾ ਸੀ ਕਿ ਪੰਜਾਬ ਤਾਂ ਤਰੱਕੀ ਕਰੂਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ ਤੇ ਭਾਈਚਾਰਕ ਸਾਂਝ ਰਹੂਗੀ। ਬਾਦਲ ਸਾਹਿਬ ਸਨ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ। ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ ਤੇ ਕ੍ਰਿਸਚੀਅਨ ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਹੈ। ਜੇ ਉਹਨਾਂ ਨੇ ਪੰਜਾਬ ਦੇ ਖਜ਼ਾਨੇ ਚੋਂ 200-300 ਕਰੋੜ ਰੁਪਇਆ ਲਾ ਕੇ ਦਰਬਾਰ ਸਾਹਿਬ ਦੇ ਚਾਰੋਂ ਤਰਫ ਬੜਾ ਖੂਬਸੂਰਤ ਬਣਾਇਆ, ਉਹਨਾਂ ਨੇ ਦੁਰਗਿਆਣਾ ਮੰਦਿਰ ਨੂੰ ਵੀ ਉਵੇਂ ਖੂਬਸੂਰਤ ਬਣਾਇਆ ਤੇ ਭਗਵਾਨ ਬਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਵੀ ਬੜਾ ਖੂਬਸੂਰਤ ਬਣਾਇਆ ਤੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਖੁਰਾਲਗੜ੍ਹ ਸਥਾਨ ਤੇ ਵੀ ਪਲੈਨਿੰਗ ਕਰਕੇ ਕੰਮ ਸ਼ੁਰੂ ਕਰਾ ਦਿੱਤਾ।
ਅੱਜ ਜੋ ਹਾਲਾਤ ਹੈ ਦੇਸ਼ ਦੇ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਦੀ, ਉਹਨਾਂ ਦੀ ਸਪੀਚ ਸੁਣ ਰਿਹਾ ਸੀ। ਇਸ ਲੈਵਲ ਤੇ ਸਪੀਚ ਪ੍ਰਧਾਨ ਮੰਤਰੀ ਦੀ ਨਹੀਂ ਹੋਣੀ ਚਾਹੀਦੀ। ਦੇਸ਼ ਦਾ ਪ੍ਰਧਾਨ ਮੰਤਰੀ ਦਾ ਮਤਲਬ ਉਹ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਕਿਸੇ ਇੱਕ ਧਰਮ ਦਾ ਪ੍ਰਧਾਨ ਮੰਤਰੀ ਨਹੀਂ। ਉਹ ਇਲੈਕਸ਼ਨ ਲੜ ਰਹੇ ਹੈ ਇਲੈਕਸ਼ਨ ਜਿੱਤਣ ਵਾਸਤੇ। ਉਹਨਾਂ ਨੂੰ ਇਲੈਕਸ਼ਨ ਲੜਨਾ ਚਾਹੀਦਾ ਦੇਸ਼ ਨੂੰ ਇਕੱਠਾ ਕਰਨ ਵਾਸਤੇ ਤੇ ਦੇਸ਼ ਨੂੰ ਤਕੜਾ ਕਰਨ ਵਾਸਤੇ। ਜਿਹੜੇ ਬਿਆਨ ਉਹਨਾਂ ਦੇ ਆਏ ਹੈ ਕਿ ਜੇ ਤੁਸੀਂ ਸਾਨੂੰ ਨਾ ਜਿਤਾਓਗੇ, ਬੀਬੀਆਂ ਦੇ ਗਲਾਂ ਚੋਂ ਮੰਗਲ ਸੂਤਰ ਖੋਹ ਲੈਣਗੇ, ਆਹ ਕੋਈ ਬਿਆਨ ਦੇਣ ਵਾਲੇ ਹੈ? 70 ਸਾਲ ਚ ਕੋਈ ਕਿਸੇ ਨੇ ਮੰਗਲ ਸੂਤਰ ਨਹੀਂ ਖੋਹਿਆ ਤੇ ਹੁਣ ਕਿਵੇਂ ਖੋਹ ਲੈਣਗੇ? ਹੁਣ ਕੱਲ੍ਹ ਪਰਸੋਂ ਇੱਕ ਹੋਰ ਬਿਆਨ ਮੈਂ ਦੇਖ ਰਿਹਾ ਸੀ, ਮੈਂ ਦੱਸ ਰਿਹਾ ਸੀ ਕਿ ਜੇ ਤੁਸੀਂ ਸਾਡੀ ਸਰਕਾਰ ਨਾ ਬਣਾਈ, ਤੁਹਾਡੇ ਘਰ ਦੀਆਂ ਜਿਹੜੀਆਂ ਟੂਟੀਆਂ ਜਿੱਥੋਂ ਪਾਣੀ ਆਉਂਦੇ ਆ, ਉਹ ਖੋਲ੍ਹ ਕੇ ਲੈ ਜਾਣਗੇ। ਤੁਹਾਡੇ ਜਿਹੜੇ ਮੀਟਰ ਲੱਗੇ ਆ, ਉਹ ਕੱਢ ਕੇ ਲੈ ਜਾਣਗੇ। ਹੁਣ ਆਹ ਕੋਈ ਦੇਸ਼ ਦਾ ਪ੍ਰਧਾਨ ਮੰਤਰੀ? ਮੈਂ ਪੰਜਾਬ ਵਾਲਿਆਂ ਨੂੰ ਕਹਿਣਾ ਚਾਹੁੰਦਾ, ਆਹ ਜਿਹੜੀ ਲੜਾਈ ਆਪਾਂ ਲੜ ਰਹੇ ਹਾਂ, ਆਹ ਤੁਹਾਡੀ ਹੋਂਦ ਦੀ ਲੜਾਈ ਹੈ। ਖੇਤਰੀ ਪਾਰਟੀ ਤੇ ਨੈਸ਼ਨਲ ਪਾਰਟੀਆਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ। ਖੇਤਰੀ ਪਾਰਟੀਆਂ ਵਾਸਤੇ ਸਾਰਾ ਕੁਝ, ਜਿਵੇਂ ਪੰਜਾਬ ਅਕਾਲੀ ਦਲ ਹੈ, ਸਾਰਾ ਕੁਝ ਹੀ ਪੰਜਾਬ ਹੈ। ਪੰਜਾਬ ਦੀ ਤਰੱਕੀ, ਪੰਜਾਬ ਦੇ ਹੱਕਾਂ ਦੀ ਲੜਾਈ ਅਸੀਂ ਲੜਦੇ ਹਾਂ। ਆਹ ਨੈਸ਼ਨਲ ਪਾਰਟੀ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਹੈ, ਭਾਵੇਂ ਬੀਜੇਪੀ, ਆ ਨਹੀਂ ਲੜਦੇ। ਆਹ ਤਾਂ ਉਹ ਗੱਲ ਕਰਦੇ ਆ ਜਿਹੜੇ ਇਹਨਾਂ ਦੇ ਦਿੱਲੀ ਵਾਲੇ ਬੌਸ ਕਹਿੰਦੇ ਆ। ਤਾਈਓ ਤੁਸੀਂ ਦੇਖਿਆ, ਜਦੋਂ ਪੰਜਾਬ ਵਿੱਚ ਅਕਾਲੀ ਦਲ ਦਾ ਰਾਜ ਆਉਂਦਾ ਹੈ, ਉਦੋਂ ਹੀ ਤਰੱਕੀ ਹੁੰਦੀ ਹੈ। ਜਦੋਂ ਰਾਜ ਤੁਸੀਂ ਨਹੀਂ ਦਿੰਦੇ, ਕੰਮ ਬੰਦ ਹੋ ਜਾਂਦੇ ਆ। ਤੁਸੀਂ ਸਾਰੇ ਬੈਠੇ ਹੋ, ਖੇਤੀ ਨਾਲ ਵੀ ਸੰਬੰਧ ਹੈ ਤੁਹਾਡੇ, ਖੇਤ ਮਜ਼ਦੂਰ ਵੀ ਬੈਠੇ ਆ। ਮੈਂ ਜਿਹੜੇ ਕਿਸਾਨ ਆ, ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦੇਣ ਵਾਲਾ ਅਕਾਲੀ ਦਲ, ਉਹਦੇ 'ਚ ਮੁਫਤ ਬਿਜਲੀ ਦੇਣ ਵਾਲਾ ਅਕਾਲੀ ਦਲ, ਨਹਿਰਾਂ ਕੱਸੀਆਂ ਬਣਾਉਣ ਵਾਲਾ ਅਕਾਲੀ ਦਲ, ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ, ਅੰਡਰਗਰਾਉਂਡ ਪਾਈਪ ਸਿਸਟਮ ਪਾਣੀ ਨਾਲ ਬਣਾਉਣ ਵਾਲਾ ਅਕਾਲੀ ਦਲ, ਆਹ ਮੰਡੀਆਂ ਪਿੰਡਾਂ 'ਚ ਫਸਲ ਵੇਚਣ ਵਾਸਤੇ ਬਣਾਉਣ ਵਾਲਾ ਅਕਾਲੀ ਦਲ, ਟਰੈਕਟਰਾਂ ਦੇ ਟੈਕਸ ਮਾਫ ਕਰਨ ਵਾਲਾ ਅਕਾਲੀ ਦਲ। ਇੱਕ ਵੀ ਚੀਜ਼ ਦੱਸੋ ਖੇਤੀ 'ਚ ਜੇ ਕਾਂਗਰਸ ਨੇ, ਆਪ ਨੇ ਜਾਂ ਕਿਸੇ ਨੇ ਕੋਈ ਕੰਟਰੀਬਿਊਸ਼ਨ ਕੀਤੀ ਹੋਏ।
ਇੱਥੇ ਬੀਬੀਆਂ ਬੈਠੀਆਂ, ਬਾਦਲ ਸਾਹਿਬ ਦੇ ਰਾਜ ਵਿੱਚ ਆਟਾ ਦਾਲ ਹਰ ਮਹੀਨੇ ਦੇਣ ਵਾਲਾ ਅਕਾਲੀ ਦਲ ਸੀ, ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਸੀ, ਭਗਤ ਪੂਰਨ ਸਿੰਘ ਸਕੀਮ ਰਾਹੀਂ 5 ਲੱਖ ਤੱਕ ਮੁਫਤ ਇਲਾਜ ਕਰਾਉਣ ਵਾਲਾ ਅਕਾਲੀ ਦਲ ਸੀ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਸਕਾਲਰਸ਼ਿਪ ਰਾਹੀਂ ਅਕਾਲੀ ਦਲ ਸੀ, ਜਿਹੜਾ ਸਾਰਾ ਕੁਝ ਹੀ ਆ ਬੰਦ ਕਰੀ ਬੈਠੇ ਆ। ਸੇਵਾ ਕੇਂਦਰ ਬਣਾਏ ਸੀ, ਬੰਦ ਹੋ ਗਏ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਲੋਕੀ ਜਾਨਵਰਾਂ ਦੇ ਸ਼ੌਂਕ ਰੱਖਣ ਲੱਗ ਗਏ ਸੀ, ਬੰਦ ਹੋ ਗਏ ਆ। ਘੋੜਿਆਂ ਦੇ ਮੇਲੇ ਕਰਾਉਂਦੇ ਸੀ, ਬੰਦ ਹੋ ਗਏ ਆ। ਨੌਜਵਾਨਾਂ ਨੂੰ ਜਿਮ, ਖੇਡਾਂ ਦਾ ਸਮਾਨ ਪਿੰਡ ਪਿੰਡ, ਸ਼ਹਿਰ ਸ਼ਹਿਰ ਦਿੰਦੇ ਸੀ ਕਿ ਉਹ ਆਪਣੀ ਸਿਹਤ ਬਣਾ ਸਕਣ, ਸਾਰਾ ਕੁਝ ਬੰਦ ਹੋ ਗਿਆ। ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਉਹ ਵੀ ਬੰਦ ਹੋਇਆ ਪਿਆ। ਡਿਵੈਲਪਮੈਂਟ ਜਿੰਨੀ ਵੀ ਹੋਈ ਹੈ, ਉਦੋਂ ਹੀ ਹੋਈ ਹੈ ਜਦੋਂ ਅਕਾਲੀ ਦਲ ਦੀ ਸਰਕਾਰ। ਆ ਜਿਹੜੀ ਬਿਜਲੀ ਹੈ, ਯਾਦ ਕਰੋ, ਪਹਿਲੇ ਕੱਟ ਲੱਗਦੇ ਹੁੰਦੇ ਸੀ 10-10 ਘੰਟੇ ਦੇ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਸਰਪਲਸ ਕਰ ਦਾਂਗੇ। ਉਦੋਂ ਕਾਂਗਰਸੀ ਕਹਿੰਦੇ ਸੀ ਐਵੇਂ ਕਿਵੇਂ ਹੋ ਸਕਦਾ ਹੈ, ਪਰ ਅਸੀਂ ਥਰਮਲ ਪਲਾਂਟ ਲਾ ਕੇ ਬਿਜਲੀ ਸਰਪਲਸ ਕਰਤੀ। ਪਰ ਪਿਛਲੇ 7 ਸਾਲਾਂ 'ਚ ਇਹਨਾਂ ਨੇ ਨਵਾਂ ਕੋਈ ਪਲਾਂਟ ਲਾਇਆ ਨਹੀਂ, ਜਿਹਦੇ ਕਰਕੇ ਐਤਕੀਂ ਦੇਖਿਓ, ਪਹਿਲੀ ਤਰੀਕ ਤੱਕ ਤਾਂ ਹਲੇ ਵੀ ਕੱਟ ਲੱਗਣ ਸ਼ੁਰੂ ਹੋ ਗਏ ਆ। 2 ਤਰੀਕ ਦੇ ਬਾਅਦ ਦੇਖਿਓ, ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਣੀ। ਹੁਣੀ ਜਨਰੇਟਰ ਜਨੂਟਰ ਇਨਵਰਟਰ ਲੈ ਲਿਓ, ਕਿਉਂਕਿ ਮੈਨੂੰ ਪਤਾ ਬਿਜਲੀ ਖਤਮ ਹੈ। ਆ ਜਿਹੜੀਆਂ ਸੜਕਾਂ ਤੁਸੀਂ ਪੰਜਾਬ ਵਿੱਚ ਦੇਖੋ, ਜਿਹੋ ਜਿਹੀਆਂ ਅਮਰੀਕਾ, ਕੈਨੇਡਾ 4 ਲੇਨ, 6 ਲੇਨ ਸੜਕਾਂ ਦਾ ਜਾਲ ਵਿਛਾਉਣ ਵਾਲਾ ਅਕਾਲੀ ਦਲ ਹੈ। ਆ ਏਅਰਪੋਰਟ ਮੋਹਾਲੀ ਇੰਟਰਨੈਸ਼ਨਲ ਤੋਂ ਲੈ ਕੇ, ਅੰਮ੍ਰਿਤਸਰ ਇੰਟਰਨੈਸ਼ਨਲ ਤੋਂ ਲੈ ਕੇ, ਆ ਜਲੰਧਰ ਵਾਲਾ, ਬਠਿੰਡੇ ਏਅਰਪੋਰਟ ਸਾਰਾ ਬਣਾਉਣ ਵਾਲਾ ਅਕਾਲੀ ਦਲ ਹੈ। ਇੱਕ ਵੀ ਨਿਸ਼ਾਨੀ ਤੁਹਾਨੂੰ ਕਾਂਗਰਸ ਦੀ ਨਹੀਂ, ਇੱਕ ਵੀ ਨਿਸ਼ਾਨੀ। ਜਾਂ ਝਾੜੂ ਵਾਲੇ ਨੇ ਤਾਂ ਕਰਨਾ ਕੀ ਸੀ? ਹੁਣ ਇੱਕ ਸ਼ਰਾਬੀ ਮਿਲ ਗਿਆ ਮੁੱਖ ਮੰਤਰੀ। ਤੁਸੀਂ ਦੇਖ ਲਓ, ਇੰਨੀ ਦੁੱਖ ਲੱਗਦਾ, ਸ਼ਰਮ ਆਉਂਦੀ ਹੈ ਕਿ ਆਪਣਾ ਮੁੱਖ ਮੰਤਰੀ ਭਗਵੰਤ ਮਾਨ ਫਰੈਂਕਫਰਟ ਗਿਆ ਹੋਏ ਤੇ ਜਹਾਜ਼ ਤੋਂ ਲਾਹਿਆ ਗਿਆ ਹੋਏ, ਕਿਉਂਕਿ ਇੰਨਾ ਸ਼ਰਾਬ ਪੀ ਲਈ ਸੀ ਉਹਨੇ। ਇਹ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੈ ਕਿ ਮੁੱਖ ਮੰਤਰੀ ਨੂੰ ਲਾਹਤਾ। ਹੁਣ ਇੱਥੇ ਇੰਸਪੈਕਟਰ ਸਾਹਿਬ ਬੈਠੇ ਆ। ਹੈਲੋ ਯਾਰ, ਸ਼ਰਾਬ ਪੀ ਕੇ ਗੱਡੀ ਚਲਾ ਸਕਦੇ ਹੋ? ਨਹੀਂ, ਫੜ ਕੇ ਅੰਦਰ ਕਰ ਦਿੰਦੇ ਹੋ। ਟਰੈਕਟਰ ਉਹ ਵੀ ਅੰਦਰ। ਆ ਇੰਸਪੈਕਟਰ ਸਾਹਿਬ ਕਹਿ ਰਹੇ ਆ, ਸ਼ਰਾਬ ਪੀ ਕੇ ਕੋਈ ਗੱਡੀ ਚਲਾਉਂਦਾ ਹੈ, ਉਹਨੂੰ ਅੰਦਰ ਕਰ ਦਿੰਦੇ ਆ। ਇਹਨਾਂ ਦਾ ਮੁੱਖ ਮੰਤਰੀ ਪੂਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ ਹੈ, ਉਹਨੂੰ ਕੁਝ ਕਰਦੇ ਨਹੀਂ।
ਹਰ ਰੋਜ਼, ਹਰ ਰੋਜ਼ ਡੱਕਿਆ, ਸਵੇਰੇ ਪੀਣ ਲੱਗ ਜਾਂਦਾ ਆ। ਤੁਸੀਂ ਪਿੱਛੇ ਬਠਿੰਡੇ ਦੇਖਿਆ ਹੋਣਾ, 4-5 ਦਿਨ ਦੀ ਗੱਲ ਆ, ਬਠਿੰਡੇ ਸ਼ਾਮ ਨੂੰ ਰੋਡ ਸ਼ੋਅ ਸੀ, ਪੂਰੀ ਡੱਕਿਆ ਸੀ। ਉਹ ਤੇ ਚੜ੍ਹ ਗਿਆ ਗੱਡੀ ਤੇ ਚੜ੍ਹ ਗਈ ਉਹਨੂੰ ਪਤਾ ਨਹੀਂ ਕੀ ਹੋਰ ਚੱਕਰ ਆਉਣ ਲੱਗੇ। ਇੱਕ ਬੋਤਲ ਮੰਗਾਈ ਪਾਣੀ ਦੀ, ਥੋੜ੍ਹੀ ਪੀਤੀ ਤੇ ਬਾਕੀ ਸਾਰੀ ਸਿਰ 'ਚ ਡੋਲ੍ਹ ਲਿਆ ਪਾਣੀ। ਆਹ ਮੁੱਖ ਮੰਤਰੀ। ਬੀਬੀ ਜੀ, 1000 ਰੁਪਇਆ ਆਇਆ ਕਿ ਨਹੀਂ ਆਇਆ? ਨਹੀਂ ਨਹੀਂ, ਤੁਹਾਡੇ ਐਮਐਲਏ ਕੋਲੇ ਆਇਆ? ਘਰੇ ਜਾ ਕੇ ਦੇਖੋ, ਝਾੜੂ ਵਾਲੇ ਕੋਲੇ। ਆਹ ਤਾਂ ਠੱਗੀ ਮਾਰਨ ਵਾਲੇ ਸਾਰੇ, ਸਾਰੇ ਠੱਗੀ ਮਾਰੇ। ਅਕਾਲੀ ਦਲ ਜ਼ਬਾਨ ਦੀ ਪੱਕੀ ਪਾਰਟੀ ਹੈ। ਮੈਨੂੰ ਯਾਦ ਹੈ, ਵੱਡੇ ਬਾਦਲ ਸਾਹਿਬ ਜਦੋਂ ਮੈਂ ਪ੍ਰਧਾਨ ਬਣਿਆ, ਮੈਨੂੰ ਕਿਹਾ, ਕਹਿੰਦਾ, ਸੁਖਬੀਰ, ਜ਼ਿੰਦਗੀ ਵਿੱਚ ਜੇ ਤੂੰ ਕਾਮਯਾਬ ਹੋਣਾ ਹੈ, ਕਿਤੇ ਝੂਠਾ ਵਾਅਦਾ ਨਾ ਕਰੀਂ, ਜ਼ਬਾਨ ਦਾ ਪੱਕਾ ਰਹੀਂ, ਕਿਉਂਕਿ ਜਿਹੜਾ ਲੀਡਰ ਜਿਹਦੀ ਜ਼ਬਾਨ ਪੱਕਾ ਹੁੰਦਾ, ਲੋਕੀ ਉਹਦੇ ਤੇ ਵਿਸ਼ਵਾਸ ਕਰਦੇ ਆ। ਬਾਦਲ ਸਾਹਿਬ ਤੇ ਵਿਸ਼ਵਾਸ ਕਰਦੇ ਸੀ ਲੋਕੀ, ਪੰਜ ਵਾਰ ਮੁੱਖ ਮੰਤਰੀ ਬਣਾਇਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜ਼ਬਾਨ ਦੇ ਪੱਕੇ ਹੈ ਤੇ ਆਪਣੀ ਕੌਮ ਖਾਤਰ, ਆਪਣੇ ਸੂਬੇ ਖਾਤਰ ਹਰ ਚੀਜ਼ ਦੀ ਕੁਰਬਾਨੀ ਦੇ ਸਕਦੇ ਹੈ। 16 ਸਾਲ ਜੇਲ੍ਹ 'ਚ ਰਹਿਣਾ ਕੋਈ ਔਖਾ ਨਹੀਂ ਹੈ, ਸੌਖਾ ਨਹੀਂ ਹੈ। ਦੇਖੋ, ਅਕਾਲੀ ਦਲ ਤੁਹਾਡੀ ਫੌਜ ਹੈ ਖਾਲਸਾ ਜੀ, ਤੁਹਾਡੀ ਫੌਜ ਹੈ। ਤੁਸੀਂ ਕਮਜ਼ੋਰ ਕਰਤੀ ਆਪਣੀ ਫੌਜ ਨੂੰ ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਨਾਲ ਗੱਲ ਕਰਕੇ, ਇਹਨਾਂ ਦੀ ਗੱਲਾਂ 'ਚ ਆ ਕੇ, ਤੇ ਵੱਡਾ ਨੁਕਸਾਨ ਜਿਹੜਾ ਕੀਤਾ, ਤੁਸੀਂ ਕਮਜ਼ੋਰ ਕਰਤਾ। ਤੇ ਹੁਣ ਦੂਜੀਆਂ ਪਾਰਟੀਆਂ ਨੇ ਤੁਹਾਡੇ ਤੇ ਵਾਰ ਕਰਨਾ ਸ਼ੁਰੂ ਕਰਤਾ। ਆਰਐਸਐਸ ਨੇ, ਧਾਮੀ ਸੀ ਬੈਠੇ ਐ, ਤਖਤ ਸ੍ਰੀ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ, ਐਕਟ ਬਦਲ ਕੇ ਉਹਨਾਂ ਨੇ ਆਪਣੇ ਬੰਦੇ ਲਾਤੇ ਹੈ। ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਲਿਆ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣਾ ਕੌਮ ਦਾ ਮਿਨੀ ਪਾਰਲੀਮੈਂਟ ਹੈ, ਅੰਗਰੇਜ਼ਾਂ ਦੀ ਹਿੰਮਤ ਨਹੀਂ ਹੋਈ, ਆਜ਼ਾਦੀ ਦੇ ਬਾਅਦ ਕਿਸੇ ਸਰਕਾਰ ਦੀ ਹਿੰਮਤ ਨਹੀਂ ਹੋਈ, ਇਹਨਾਂ ਨੇ, ਦਿੱਲੀ ਵਾਲਿਆਂ ਨੇ, ਬੀਜੇਪੀ ਨੇ ਉਹ ਤੋੜ ਕੇ ਹਰਿਆਣਾ ਅਲੱਗ ਬਣਾਤਾ ਤੇ ਉੱਥੇ ਵੀ ਦਾਦੂਵਾਲ ਵਰਗੇ ਆਪਣੇ ਏਜੰਟ ਬਿਠਾਤੇ। ਫਿਰ ਕਦੋਂ ਜਾਗੋਗੇ? ਜਦੋਂ ਤੁਹਾਡੇ ਉੱਤੇ ਤੁਹਾਨੂੰ ਜਮਾਂ ਹੀ ਰੋਲ ਦੇਣਗੇ। ਆ ਤੁਸੀਂ ਦੇਖਿਆ, ਬਾਰਡਰ ਟੱਪਣ ਤੁਹਾਨੂੰ ਦਿੱਤਾ ਨਹੀਂ। ਪੰਜਾਬ ਦੇ ਵਿੱਚ ਬੈਰੀਕੇਡ ਹਰਿਆਣੇ ਨੇ ਪੰਜਾਬ 'ਚ ਲਾਏ, ਹਰਿਆਣਾ ਪੁਲਿਸ ਨੇ ਪੰਜਾਬ ਜਾ ਕੇ ਮੁੰਡਿਆਂ ਨੂੰ ਕੁੱਟਿਆ ਤੇ ਭਗਵੰਤ ਮਾਨ ਚੁੱਪ, ਕਿਉਂਕਿ ਭਗਵੰਤ ਮਾਨ ਦੇ ਫਾਈਲ ਖੋਲ੍ਹੀ ਬੈਠੇ ਆ ਹਮੇਸ਼ਾ। ਆ ਜਿਹੜੀ ਦਿੱਲੀ ਵਾਲੇ ਸ਼ਰਾਬ ਦਾ ਘੁਟਾਲਾ ਹੈ, ਉਹ ਤੋਂ ਵੱਡਾ ਘੁਟਾਲਾ ਇੱਥੇ ਕੀਤਾ ਹੈ। ਤੇ ਭਗਵੰਤ ਮਾਨ ਨੂੰ ਕਿਹਾ, ਦਿੱਲੀ ਵਾਲੇ ਕੇਜਰੀਵਾਲ ਨੂੰ ਤਾਂ ਅਸੀਂ ਫੜ ਲਿਆ, ਤੈਨੂੰ ਨਹੀਂ ਫੜਦੇ, ਪਰ ਤੂੰ ਜਿਵੇਂ ਕਹੇਂਗਾ ਉਵੇਂ ਕਰ। ਉਹ ਕਹਿੰਦਾ ਜੀ ਜਿਵੇਂ ਕਹੋ ਮੈਂ ਕਰ ਲੂੰਗਾ। ਹੁਣ ਤੁਸੀਂ ਦੇਖੋ, ਤੁਹਾਡੀ ਪੁਲਿਸ, ਤੁਹਾਡੇ ਪੰਜਾਬ ਸੂਬੇ 'ਚ ਕੋਈ ਪੁਲਿਸ ਬੰਦਾ ਚੱਕ ਕੇ ਹਰਿਆਣਾ ਦਾ ਕਿਵੇਂ ਲੈ ਸਕਦਾ? ਜੇ ਅਕਾਲੀ ਦਲ ਹੁੰਦਾ, ਕਿਸੇ ਦੀ ਹਿੰਮਤ ਨਹੀਂ ਹੋਣੀ ਸੀ।
ਇਸ ਕਰਕੇ ਆਪਣੇ ਆਪਣੇ ਹੈ। ਜੇ ਤੁਸੀਂ ਨਹੀਂ ਤਗੜਾ ਕਰੋਗੇ, ਨੁਕਸਾਨ ਤੁਹਾਡਾ ਹੋਣਾ ਹੈ, ਪੰਜਾਬ ਦਾ ਹੋਣਾ ਹੈ। ਅਕਾਲੀ ਦਲ ਦੀ ਸੋਚ ਪੰਜਾਬ ਦੀ ਤਰੱਕੀ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਨੁਕਸਾਨ ਆਪਾਂ ਕਰ ਦਿੰਦੇ ਆ। ਇਸ ਕਰਕੇ ਤੁਹਾਨੂੰ ਅਸੀਂ ਵਧੀਆ ਨੌਜਵਾਨ ਸੀਕਰੀ ਜੀ ਦਿੱਤੇ ਹੈ। ਦੇਖੋ, ਮੈਂ ਤਾਂ ਰੋਜ਼ ਮੇਰੇ ਨਾਲ ਇਨ ਟੱਚ ਰਹਿੰਦੇ, ਰੋਜ਼ ਜਿੱਥੇ ਜਾਂਦੇ ਮੈਨੂੰ ਫੋਟੋ ਭੇਜਦੇ ਆ। ਅੱਜ ਵਧਾਈ ਦੇਣਾ ਚਾਹਣਾ, ਦੁਆਬੇ 'ਚ ਐਡੇ ਘੱਟ ਨਹੀਂ ਹੁੰਦੇ ਜਿਵੇਂ ਕਰੀ ਬੈਠੇ ਹੋ ਤੁਸੀਂ। ਠੰਡਲ ਸਾਹਿਬ ਤੁਹਾਡੇ ਐਮਪੀ ਦੇ ਉਮੀਦਵਾਰ ਹੈ। ਜੇ ਤੁਸੀਂ ਪੰਜਾਬ ਬਚਾਉਣਾ ਹੈ, ਪੰਜਾਬ ਨੂੰ, ਆਪਣੀ ਖੇਤਰੀ ਪਾਰਟੀ ਨੂੰ ਬਚਾਉਣਾ ਹੈ, ਤੁਹਾਡੀ ਫੌਜ ਨੂੰ ਬਚਾਉਣਾ ਹੈ, ਤੁਹਾਨੂੰ ਠੰਡਲ ਸਾਹਿਬ ਨੂੰ ਜਿਤਾਉਣਾ ਹੀ ਪੈਣਾ, ਤੁਹਾਡੇ ਕੋਲੇ ਕੋਈ ਚਾਰਾ ਨਹੀਂ ਹੈ। ਤੁਸੀਂ ਜੇ 92 ਮਲੰਗ ਤੁਸੀਂ ਆਮ ਆਦਮੀ ਪਾਰਟੀ ਦੇ ਜਿਤਾ ਸਕਦੇ ਹੋ, ਆਹ ਤਾਂ ਆਪਣੇ ਹੈ, 13 ਹੀ ਮੰਗਦੇ ਆ, 13 ਸੀਟਾਂ, 92 ਸੀਟਾਂ ਤੁਸੀਂ ਝਾੜੂਆਂ ਦੀ ਜਿਤਾਤੀਆਂ, 13, 92। ਅੱਜ ਉਹ ਲੱਭਦੇ ਨਹੀਂ। ਅਸੀਂ ਤਾਂ 13 ਕਹਿ ਰਹੇ ਹਾਂ, 13 ਜਿਤਾ ਦਿਓ, ਨੇਰੀ ਲਿਆ ਦਾਂਗੇ ਪਾਰਲੀਮੈਂਟ 'ਚ। ਆ ਜਿਹੜੀ ਕਿਸੇ ਦੀ ਹਿੰਮਤ ਨਹੀਂ ਹੋਊਗੀ, ਤੁਹਾਡੀ ਕਿਸਾਨੀ ਦੀ, ਬੰਦੀ ਸਿੱਖਾਂ ਦੀ, ਪੰਜਾਬ ਦੀ ਆਵਾਜ਼ ਬਣ ਕੇ ਉੱਥੇ ਖੜਕਾ ਦਾਂਗੇ, ਸਾਰੇ ਪਾਰਲੀਮੈਂਟ ਨੂੰ ਤੁਹਾਡੇ ਸਾਹਮਣੇ ਹੋਊਗਾ। ਤੁਸੀਂ ਦੇਖਿਆ ਹੀ ਹੈ, ਬੀਬਾ ਹਰਸਿਮਰਤ ਕੌਰ ਬਾਦਲ, ਭਾਵੇਂ ਕਿਸਾਨੀ ਦੀ ਗੱਲ ਹੈ, ਭਾਵੇਂ ਪੰਜਾਬ ਦੀ ਗੱਲ ਹੈ, ਭਾਵੇਂ ਬੰਦੀ ਸਿੰਘਾਂ ਦੀ ਗੱਲ ਹੈ, ਉਹ ਤਾਂ ਨਹੀਂ ਡਰੇ। ਤੇ ਦੂਜੇ ਪਤਾ ਕਰੋ, ਸਾਰੇ ਚੁੱਪ ਕਰਕੇ ਬੈਠੇ ਹੁੰਦੇ ਸੀ, ਕਿਉਂਕਿ ਉਹ ਅਕਾਲੀ ਦਲ ਦੀ ਐਮਪੀ ਹੈ, ਉਹ ਕੋਈ ਕਾਂਗਰਸ ਦੀ ਨਹੀਂ ਹੈ ਜਾਂ ਝਾੜੂ ਦੀ ਨਹੀਂ ਹੈ। ਆ ਝਾੜੂ ਦੇ ਸੱਤ ਰਾਜ ਸਭਾ ਮੈਂਬਰ ਭੇਜੇ ਹੈ ਪੈਸੇ ਲੈ ਕੇ, ਕੋਈ ਦਿੱਲੀ ਦਾ, ਕੋਈ ਕਿੱਥੋਂ ਹੈ। ਇਹਨਾਂ ਨੇ ਤਾਂ ਸੌਦਾ ਕੀਤਾ ਬਣਾਇਆ ਹੈ। ਐਮਪੀ ਆ ਗਏ, ਪੈਸੇ ਇਕੱਠੇ ਕਰ ਲਓ। ਪੰਜਾਬ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਹੈ ਪੈਸੇ ਇਕੱਠੇ ਕਰਨ ਵਾਸਤੇ। ਆ ਭਗਵੰਤ ਮਾਨ ਨੇ ਹੁਣੀ ਇਲੈਕਸ਼ਨ ਵਾਸਤੇ 150 ਪ੍ਰਾਪਰਟੀ ਡੀਲਰਾਂ ਨੂੰ ਬੁਲਾਇਆ, ਵੱਡੇ ਵੱਡਿਆਂ ਨੂੰ ਪੰਜਾਬ 'ਚ। ਉਹਨੂੰ ਕਿਹਾ 5 ਕਰੋੜ ਰੁਪਇਆ ਇੱਕ ਬੰਦੇ ਤੋਂ ਕਿਹਾ ਲਿਆ ਕੇ ਦੇ, ਨਹੀਂ ਤਾਂ ਮੈਂ ਤੁਹਾਡੇ ਨਕਸ਼ੇ ਖਰਾਬ ਕਰਦਾ ਹਾਂ। ਦੇਖੋ, 500 ਕਰੋੜ ਰੁਪਇਆ ਇਕੱਠਾ ਕਰ ਗਿਆ ਤੇ ਮੈਨੂੰ ਲੋਨ ਲਾਂਦਾ ਤਾਂ ਦੇਖਿਆ ਨਹੀਂ, ਮਤਲਬ ਜੇਲ੍ਹ 'ਚ ਪਾ ਕੇ ਤਿੱਤਰ ਹੋ ਜਾਣਗੇ ਸਾਰੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਧਾਮੀ ਸਾਹਿਬ ਦੀ ਕਮਾਂਡ ਹੈ, ਧਾਮੀ ਸਾਹਿਬ ਤੁਹਾਡੀ ਕਮਾਂਡ, ਸ਼ਾਮ 84 ਦੀ ਟੀਮ ਵਧੀਆ ਤੁਸੀਂ ਬਣਾ ਲਈ। ਦੇਖੋ, ਸੱਚੀ ਗੱਲ ਆ ਹੋਊਗੀ ਜੇ ਤੁਸੀਂ ਘੱਟ ਤੋਂ ਘੱਟ 15,000 ਤੇ ਇੱਥੋਂ ਟਪਾਓ ਸਾਨੂੰ ਲੀਡ, ਕੱਲੀ ਵੋਟਾਂ ਨਹੀਂ, ਲੀਡ ਚਾਹੀਦੀ ਹੈ ਘੱਟ ਤੋਂ ਘੱਟ 15,000। ਤੇ ਅਕਾਲੀ ਵਰਕਰਾਂ ਤੇ ਮੈਨੂੰ ਮਾਣ ਹੈ, ਪਰ ਮੈਂ ਦੇਖਿਆ ਜੇ ਅਕਾਲੀ ਵਰਕਰ ਮਨ ਬਣਾ ਲੈਣ ਨਾ, ਤੁਸੀਂ ਤਾਂ ਹਨੇਰੀ ਲਿਆ ਸਕਦੇ ਹੋ। ਪਰ ਮੈਂ ਦੇਖਿਆ ਐਤਕੀਂ ਕਰੰਟ ਪੂਰਾ, ਪੂਰੇ ਪੰਜਾਬ 'ਚ ਮੈਂ ਦੇਖਿਆ ਵਰਕਰ ਐਤਕੀਂ ਲੜ ਰਹੇ ਹੈ। ਮੈਂ ਪੰਜਾਬ 'ਚ ਸਾਰੇ ਪੰਜਾਬ ਘੁੰਮ ਕੇ ਆਇਆ। ਐਤਕੀਂ ਹੈਰਾਨੀਜਨਕ ਇਲੈਕਸ਼ਨ ਦੇ ਰਿਜ਼ਲਟ ਆਉਣਗੇ। ਕੱਲੇ ਲੜ ਰਹੇ ਆ, ਤੁਹਾਡੇ ਸਿਰ ਤੇ ਲੜ ਰਹੇ ਆ, ਕੱਲੇ ਲੜ ਰਹੇ ਆ। ਅਸੀਂ ਕਿਹਾ ਸਾਨੂੰ ਕਿਸੇ ਦੀ ਲੋੜ ਨਹੀਂ, ਸਾਨੂੰ ਪੰਜਾਬ ਦੀ ਜਨਤਾ ਦੀ ਲੋੜ ਹੈ। ਅਸੀਂ ਤੁਹਾਡੇ ਸਿਰ ਤੇ ਲੜ ਰਹੇ ਹਾਂ। ਲਿਆਓ ਵਾਪਸ ਆਪਣੀ ਸਰਕਾਰ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਕੀਲਾਂ ਨੇ ਸਤਿਕਾਰ ਕਰਨਾ। ਪ੍ਰਧਾਨ।